ਸ਼ੀਰੰਦਰੀ ਜੋਗੇ ਪਹੁੰਚੇ ਜੈਸੀ ਰਾਮ ਸੇਵਾ ਅਜੇ ਰਾਉੜਾ ਜੀ ਕੀ ਕਹਣਾ ਚਾਹੁੰਦੇ ਹੈਂ ਮਾਥਲਸੀਮੀਆ ਕੈਂਪ ਬਾਰੇ ਜੈ ਸ਼੍ਰੀ ਰਾਮ ਜੀ ਇਹ ਸਾਡਾ ਜੈ ਥਲਸੀਮੀਆ ਦਾ ਦੂਸਰਾ ਕੈਂਪ ਹੈ ਜੀ ਵੈਸੇ ਸਾਡਾ ਇਹ ਤੀਸਰਾ ਬਲੱਡ ਕੈਂਪ ਚੱਲ ਰਿਹਾ ਜੀ ਇਸ ਟਾਈਮ ਇਹ ਕਿਹੜੇ ਬੱਚਿਆਂ ਨੂੰ ਥਲਸੀਮੀਆ ਜਿਹੜੇ ਬੱਚੇ ਨੇ ਜੀ ਉਹਨਾਂ ਦੇ ਲਈ ਸਪੈਸ਼ਲਿਸਟ ਦਾ ਕੈਂਪ ਲਵਾਇਆ ਜਾ ਰਿਹਾ ਹੈ ਬਾਕੀ ਹੁਣ ਅੱਗੇ ਤੋਂ ਸਾਡਾ ਇਹ ਟੀਚਾ ਵੀ ਇਹਨਾਂ ਦਾ ਥਲਸੀਮੀਆ ਦੇ ਬੱਚਿਆਂ ਦੇ ਲਈ ਜੀ 6 ਮਹੀਨੇ ਬਾਅਦ ਹੀ ਕੈਂਪ ਕਰਦਿਆ ਕਰੀਏ 6 ਮਹੀਨੇ 1 ਸਾਲ ਚ ਦੋ ਕਰ ਹਾਂਜੀ ਸਾਲ ਦੇ ਵਿੱਚ ਦੋ ਜੀ ਠੀਕ ਕੀ ਨਾਮ ਹੈ ਮੇਰਾ ਸੁਭਚਨ ਸਿੰਘ ਜੀ ਸੁਭਚਨ ਸਿੰਘ ਜੀ ਸੁਭਚਨ ਸਿੰਘ ਹਾਂ ਜੀ ਇਹਦਾ ਬਲੱਡ ਦਾਨ ਕਰਨੀ ਸੀ ਇਹ ਵੀ ਵਾਰ ਕਰਦੇ ਸਰ ਇਹ ਮੈਂ 5ਵੀਂ 6ਵੀਂ ਵਾਰ ਕਰ ਰਹੀ ਸੀ ਠੀਕ ਹੈ ਕੋਈ ਵੀਕਨੈਸ ਤਾਂ ਨਹੀਂ ਨਾ ਨਾ ਕੋਈ ਦਿੱਕਤ ਨਹੀਂ ਜੀ ਸੰਤ ਦਾ ਬੜਾ ਮਾਣ ਮਹਿਸੂਸ ਹੁੰਦਾ ਠੀਕ ਹੈ ਹਾਂ ਜੀ ਸ਼ਰੀਰ ਦਾ ਚੋੜਾ ਜੀ ਕਿਰਪਾ ਕਰਕੇ ਉਹ ਵੇ ਜਿਹੜਾ ਕੈਂਪ ਲੱਗਿਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਅੱਜ ਸਾਡੀ ਜੈ ਸ਼੍ਰੀ ਰਾਮ ਸੇਵਾ ਸੰਪਤੀ ਜਿਹੜੀ ਸ਼ੁਰੂ ਤੋਂ ਹੀ ਸਮਾਜ ਭਲਾਈ ਦੇ ਕਾਰਜ ਜਿੱਦਾਂ ਗਊਆਂ ਦੀ ਸੇਵਾ ਕਰਨਾ ਬੀੜ ਚ ਚਾਰਾ ਪਾਣਾ ਬਾਂਦਰਾਂ ਦੀ ਸੇਵਾ ਕਰਨਾ ਬਹੁਤ ਕਾਰਜ ਇਹ ਜੇ ਕਰਦੇ ਨੇ ਅੱਧੇ ਤਾਂ ਇਹਨਾਂ ਦੇ ਪਤਾ ਵੀ ਨਹੀਂ ਲੱਗਦੇ ਇਹ ਇਹ ਜੇ ਕਾਰਜ ਕਰਦੇ ਨੇ ਜਿਹੜੇ ਧਰਮ ਦੇ ਲਈ ਜਾਂ ਸਮਾਜ ਦੇ ਲਈ ਬਹੁਤ ਲੋੜਵੰਦ ਨੇ ਜ਼ਰੂਰੀ ਨੇ ਅੱਜ ਇਹਨਾਂ ਨੇ ਤੀਜੀ ਵਾਰ ਬਲੱਡ ਦਾ ਕੈਂਪ ਲਗਾਇਆ ਜੋ ਥੈਲੇਸੀਮੀ ਬੱਚਿਆਂ ਦੇ ਲਈ ਦੂਜੀ ਵਾਰ ਹੈ ਤੇ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ ਕਿਉਂਕਿ ਇਹਨਾਂ ਬੱਚਿਆਂ ਦਾ ਬਲੱਡ 6 ਮਹੀਨੇ ਚ ਜਾਂ ਸਾਲ ਚ ਬਹੁਤ ਵਾਰ ਕਈ ਵਾਰ ਲੱਗਦਾ ਸਾਨੂੰ ਵੀ ਕਾਲ ਜਾਂਦੀ ਹੈ ਜਿਵੇਂ ਅਸੀਂ ਐਮਰਜੈਂਸੀ ਰੇਂਜ ਕਰਦੇ ਆ ਪਰ ਇਹਨਾਂ ਬੱਚਿਆਂ ਦੇ ਲਈ ਬਲੱਡ ਦਾ ਕੈਂਪ ਲੱਗਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹਨਾਂ ਲਈ ਪਹਿਲਾਂ ਹੀ ਕੋਟਾ ਉੱਤੇ ਹੋਵੇ ਤਾਂ ਹੀ ਦੇ ਸਕਦੇ ਨੇ ਉਹ ਤੇ ਸਾਡੇ ਜੈਸ਼ੀ ਰਾਮ ਸੇਵਾ ਸੰਮਤੀ ਦੇ ਪ੍ਰਧਾਨ ਮੋਈ ਤਰੋੜਾ ਜੀ ਤੇ ਉਹਨਾਂ ਦੀ ਸਾਰੀ ਟੀਮ ਦਾ ਇਹ ਬਹੁਤ ਵੱਡਾ ਉਪਰਾਲਾ ਹੈ ਜੋ ਅੱਜ ਉਹਨਾਂ ਨੇ ਕੈਂਪ ਲਾ ਕੇ ਨਾਬਾ ਦੇ ਸ਼ੀ ਮੰਦਰ ਚ ਮਤਲਬ ਬਹੁਤ ਹੀ ਧਰਮ ਦਾ ਸਮਾਜ ਦਾ ਐਡਾ ਵਧੀਆ ਕਾਰਜ ਕੀਤਾ ਜੋ ਸ਼ਲਾਂਗਾ ਯੋਗ ਹੈ ਤੇ ਅਸੀਂ ਆਪਣੇ ਵੱਲੋਂ ਵੀ ਇਹਨਾਂ ਨੂੰ ਮੁਬਾਰਕਾਂ ਦਿੰਨੇ ਆ ਜੋ ਅੱਜ ਇਹਨਾਂ ਨੇ ਇਹ ਐਡਾ ਬੜਾ ਕਦਮ ਉਲਿੱਕਿਆ ਬੱਲੋਂ ਸਰ ਠੀਕ ਹੈ ਅੱਜ ਜੈ ਸ਼੍ਰੀ ਰਾਮ ਸੇਵਾ ਸੰਮਤੀ ਬੱਲੋਂ ਜੀ ਅੱਜ ਇਹ ਤੀਸਰਾ ਕੈਂਪ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ ਬਈ ਸੇ ਸਮਾਜ ਭਲਾਈ ਦੇ ਕੰਮ ਬਹੁਤ ਕਰਦੇ ਨੇ ਇਹ ਔਰ ਮੈਂ ਅੱਜ ਫਸਟ ਟਾਈਮ ਇੱਥੇ ਆਇਆ ਹਾਂ ਔਰ ਆ ਕੇ ਬੜਾ ਮਨ ਖੁਸ਼ ਹੋਇਆ ਹੈ ਕਿ ਕਿਸ ਤਰੀਕੇ ਨਾਲ ਮੋਹਿਤ ਅਰੋੜਾ ਜੀ ਦੀ ਅਗਵਾਈ ਵਿੱਚ ਪ੍ਰਧਾਨ ਜੀ ਦੀ ਅਗਵਾਈ ਵਿੱਚ ਸਾਰੇ ਵਰਕਰਸ ਬੜਾ ਕੰਮ ਕਰ ਰਹੇ ਨੇ ਔਰ ਡੋਨਰਸ ਜਿਹੜੇ ਆਏ ਨੇ ਉਹਨਾਂ ਨੂੰ ਬੜੀ ਜਣੀ ਸੇਵਾ ਕੀਤੀ ਜਾਂਦੀ ਹੈ ਜੋ ਵੀ ਹੈ ਲੇਕਿਨ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਸਮਾਜ ਲਈ ਔਰ ਜੋ ਕੋਈ ਪੇਸ਼ੈਂਟ ਹੈ ਜਿਵੇਂ ਭਵेशਪਾਸ ਜੀ ਨੇ ਦੱਸਿਆ ਕਿ ਬਲੱਡ ਦੀ ਅਜਕਲ ਸਾਡੇ ਬਹੁਤ ਪ੍ਰਮਾਤਵਾ ਨਾ ਕਰੇ ਬਹੁਤ ਲੋਡ ਪੈਂਦੀ ਰਹਿੰਦੀ ਹੈ ਔਰ ਅੱਜ ਇੱਥੇ ਸ਼੍ਰੀ ਰਾਮ ਸੇਵਨ ਸੰਪਤੀ ਵੱਲੋਂ ਜੋ ਇਹ ਕਾਰਜ ਕੀਤਾ ਗਿਆ ਹੈ ਐਮਐਫਸੀ ਲੱਖ ਲੱਖ ਬਧਾਈ ਦਿਨਾਂ ਇਹ ਬੱਚੇ ਜਿੰਦਗੀ ਤਰੱਕੀਆ ਕਰ ਥੈਂਕ ਯੂ ਕਾਨੂੰਨ ਚੋਣੋ ਜੈ ਸ਼੍ਰੀ ਰਾਮ ਸੇਵਾ ਸੁਸਾਇਟੀ ਤੋਂ ਕੈਂਪ ਲਗਾਇਆ ਹੈ ਥੈਲੇਸੀਮੀਆ ਦਾ ਠੀਕ ਹੈ ਮੇਲੇ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਇਹ ਜੈ ਸ਼੍ਰੀ ਰਾਮ ਸਰਵਸੰਮਤੀ ਦੇ ਲੋਕ ਅੱਜ ਤੀਸਰਾ ਕੈਂਪ ਲਗਾਇਆ ਜਾ ਰਿਹਾ ਹੈ ਬਲੱਡ ਡੋਨੇਸ਼ਨ ਦਾ ਤੇ ਦੂਸਰਾ ਕੈਂਪ ਸਥੈਲਸਮੀ ਲਈ ਵਾਸਤੇ ਹੈ ਇਹ ਜਿਹੜੇ ਬੱਚੇ ਇਸ ਸਥੈਲਸਮੀ ਦੀ ਬਿਮਾਰੀ ਨਾਲ ਪੀੜਿਤ ਹੁੰਦੇ ਨੇ ਸਪੈਸ਼ਲ ਉਹਨਾਂ ਬੱਚਿਆਂ ਵਾਸਤੇ ਕੈਂਪ ਲਗਾਇਆ ਜਾ ਰਿਹਾ ਹੈ ਜੋ ਕਿ ਇਹ ਜਿੰਦਰਾ ਹਸਪਤਾਲ ਤੋਂ ਪਹਿਲਾਂ ਤੋਂ ਟੀਮ ਆਈ ਹੈ ਠੀਕ ਹੈ ਸਾਰਾ ਬਲੱਡ ਉੱਥੇ ਲੈ ਕੇ ਜਾਇਆ ਜਾਏਗਾ ਉੱਥੇ ਕੁਝ ਸਪੈਸ਼ਲ ਵਰਡ ਬਣਾਇਆ ਹੈ ਸਥੈਲਸਮੀ ਦੇ ਬੱਚਾ ਦਾ ਜਿੱਤੇ ਸਪੈਸ਼ਲ ਬੱਚੇ ਆਉਂਦੇ ਨੇ ਇਸ ਬਿਮਾਰੀ ਨਾਲ ਪੀੜਿਤ ਉਹਨਾਂ ਨੂੰ ਹੀ ਬਲੱਡ ਲੱਗੇਗਾ ਸਾਰਾ ਠੀਕ ਹੈ ਬਹੁਤ ਵਧੀਆ ਕਾਰਜ ਹੈ ਖੂਨਦਾਨ ਕੈਂਪ ਹੁੰਦੇ ਜੋ ਤੋਂ ਹਟਕੇ ਆ ਤੁਹਾਨੂੰ ਹਾਂ ਉਹ ਤੋਂ ਹਟਕੇ ਆ ਆਮ ਖੂਨ ਨਾਲੇ ਕੈਂਪ ਹੁੰਦੇ ਨੇ ਉਹ ਸਾਰੇ ਹਸ ਜਿਲ੍ਹਾ ਸੇ ਮਿਆਲੇ ਬਈ ਉਹਨਾਂ ਦੀ ਟੀਮ ਸਪੈਸ਼ਲ ਆਈ ਹੈ ਆਪਣੇ ਕੋਲ ਇਹ ਨਮਸਕਾਰ ਮੈਡਮ ਕਿਸ ਤਰ੍ਹਾਂ ਦਾ ਕੈਂਪ ਹੈ ਜੀ ਇਹ ਥੈਲੇਸੀਮੀਆ ਦੀ ਬਿਮਾਰੀ ਦਾ ਜਿਹਦੇ ਲੱਛਣ ਹੁੰਦੇ ਨੇ ਕਿਵੇਂ ਪਤਾ ਲੱਗਦਾ ਪ੍ਰੋਬਲਮ ਕਿੱਥੋਂ ਸਟਾਰਟ ਹੁੰਦੀ ਐਕਚੁਅਲੀ ਵੀ ਥੈਲੇਸੀਮੀਆ ਮਤਲਬ ਪੰਜਾਬ ਚ ਕਾਫੀ ਜ਼ਿਆਦਾ ਪ੍ਰੋਬਲਮ ਹੈ ਇਹ ਬੱਚਿਆਂ ਨੂੰ ਠੀਕ ਹੈ ਤੇ ਦੋ ਤਰ੍ਹਾਂ ਦਾ ਹੁੰਦਾ ਮੇਜਰ ਤੇ ਮਾਈਨਰ ਜਿਹੜੇ ਤਾਂ ਮਾਈਨਰ ਹੁੰਦੇ ਆ ਉਹਨਾਂ ਨੂੰ ਜ਼ਿਆਦਾ ਦਿੱਕਤ ਨਹੀਂ ਆਉਂਦੀ ਉਸਿਕ ਲਈ ਦੋਨਾਂ 'ਚ ਹੀ ਬੱਚਿਆਂ ਦਾ ਜਿਹੜਾ ਐਚਬੀ ਹੈ ਨਾ ਹਿਮੋਗਲੋਬਿਨ ਕਾਫੀ ਘੱਟ ਰਿਹਾ ਹੁੰਦਾ। ਬੰਦਦਾ ਨਹੀਂ ਆ। ਇਸ ਕਰਕੇ ਉਹਨਾਂ ਨੂੰ ਬਲੱਡ ਚੜਵਾਉਣਾ ਪੈਂਦਾ। ਵਾਰ-ਵਾਰ। ਜਿਹੜੇ ਮੇਜਰ ਵਾਲੇ ਬੱਚੇ ਆ ਉਹਨਾਂ ਨੂੰ ਅਸੀਂ ਮਹੀਨੇ 'ਚ ਦੋ-ਦੋ ਵਾਰੀ ਵਿਚੜਵਾਉਂਦੇ ਆ। ਕਿਉਂਕਿ ਉਹਨਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ। ਠੀਕ ਹੈ। ਠੀਕ ਹੈ। ਬੱਚੇ ਬਿਲਕੁਲ ਐਚਬੀ ਘੱਟ ਹੁੰਦਾ ਕਈਆਂ ਨੂੰ ਪੀਲੀਆ ਵਗੈਰਾ ਵੀ ਹੁੰਦਾ। ਤੇ ਉਹਦੇ ਕਰਕੇ ਮਤਲਬ ਉਹ ਪ੍ਰੋਨ ਹੁੰਦੇ ਆ ਇਨਫੈਕਸ਼ਨਸ ਹੋਣ ਦੇ ਚਾਂਸਸ ਕਾਫੀ ਜ਼ਿਆਦਾ ਹੁੰਦੇ ਆ। ਠੀਕ ਹੈ ਜੀ। ਤ ਬੇਸਿਕਲੀ ਇਹ ਜਿਆਦਾ ਪ੍ਰੋਬਲਮ ਆਦੀ ਹੈ ਮੇਜਰ ਵਾਲਾ ਆ ਬੀ ਕਿ ਨੋਰਮਲ ਹੁੰਦੇ ਥੋੜੇ ਜੀ ਉਹਨਾਂ ਨੂੰ ਬਲੱਡ ਕਿੰਨੇ ਟਾਈਮ ਚ ਭਰਨਾ ਜਿਹੜੇ ਮਾਈਨਰ ਵਾਲੇ ਆ ਉਹਨਾਂ ਦਾ ਡਿਪੈਂਡ ਕਰਦਾ ਵੈਸੇ ਜ਼ਰੂਰੀ ਨਹੀਂ ਹੈ ਕਿ ਲੱਗੇ ਹੀ ਲੱਗੇ 9 ਜਾਂ 10 ਗ੍ਰਾਮ ਉਹਨਾਂ ਦਾ ਰਹਿੰਦਾ ਹੀ ਹੁੰਦਾ ਜੇ ਉਸ ਤੋਂ ਕੋਈ ਜਿਹਾ ਖਰਾਕ ਖਾਣੀ ਪੈਂਦੀ ਕਿਸੇ ਬੱਚੇ ਨੂੰ ਜੇ ਪ੍ਰੋਬਲਮ ਹੋਵੇ ਹਾਂਜੀ ਰਾਕਤ ਤਾਂ ਨੋਰਮਲ ਜਿੰਨਾ ਵੀ ਹਾਂਜੀ ਠੀਕ ਹੈ ਬਾਕੀ ਮੈਡੀਸਨ ਹਾਈ ਆਇਰਨ ਵਗੈਰਾ ਤੇ ਉਹ ਹਾਂਜੀ ਬਾਕੀ ਮੈਡੀਸਨ ਤਾਂ ਚੱਲ ਤੁਸੀਂ ਪ੍ਰਿਆਲੇ ਕਿਤਨਾ ਨੇ ਜਿੰਦਰਾਸਪੀ ਕਿਹਨਾਂ ਡਾਕਟਰ ਲਵਿੰਗ